ਭਾਜੀ, ਕੀ ਨਾਮ ਜੀ?
ਮੇਰਾ ਨਾਮ ਨਵੀਨ ਕੁਮਾਰ ਹੈ ਜੀ।
ਨਵੀਨ ਜੀ, ਸਿਵਲ ਹਸਪੀਟਲ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਇੱਥੇ ਆਏ ਜੀ ਅਸੀਂ ਆਪਣੇ, ਮੈਂ ਆਪਣੀ ਮਿਸਿਜ਼ ਨੂੰ ਦਿਖਾਲਣ ਆਇਆ ਸੀ, ਉਹਨਾਂ ਦੀਆਂ ਅੱਖਾਂ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, ਤੇ ਇੱਥੇ ਆਏ ਤਾਂ ਪਤਾ ਲੱਗਾ ਵੀ ਹੜਤਾਲ ਆ, ਤੇ ਐਡੀ ਐਡੀ ਦੂਰੋਂ ਆਉਂਦੇ ਆ ਲੋਕ, ਕੋਈ ਆਪਣਾ ਟਾਈਮ ਕੱਢ ਕੇ ਆਉਂਦਾ, ਦੁਕਾਨ ਬੰਦ ਕਰਕੇ ਆਉਂਦਾ, ਕੋਈ ਕੁਛ ਕਰਕੇ ਆਉਂਦਾ। ਇਹਨਾਂ ਨੂੰ ਇਹ ਨਹੀਂ ਚਾਹੀਦਾ ਹੈਗਾ ਵੀ ਬਿਲਕੁਲ ਹੜਤਾਲ ਕਰ ਦੇਣੀ ਚਾਹੀਦੀ। ਕੋਈ ਮਾੜਾ ਮੋਟਾ ਦੇਖ ਦੂਖ ਮਰੀਜ਼ ਨੂੰ ਦੇਖਣ ਵਾਲਾ ਵੀ ਕੰਮ ਚਾਹੀਦਾ ਹੈ।
ਕੀ ਕਹਿਣਾ ਚਾਹੋਗੇ ਹੜਤਾਲ ਨੂੰ ਦੇਖਦੇ ਹੋਏ?
ਚਲੋ, ਜਿਹੜੀ ਗੱਲ ਹੋਈ, ਘਟਨਾ ਹੀ ਹੋਈ ਆ, ਉਹ ਮਾੜੀ ਹੋਈ ਆ। ਬਾਕੀ ਇਹਨਾਂ ਨੂੰ ਮਰੀਜ਼ਾਂ ਨੂੰ ਦੇਖਣੇ ਵੀ ਚਾਹੀਦਾ ਹੈ।
ਸਰ, ਕੀ ਨਾਮ ਜੀ?
ਮੇਰਾ ਨਾਮ ਰਾਮਦਿਆਲ ਹੈ ਜੀ।
ਸਿਵਲ ਹਸਪੀਟਲ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਨਾ, ਮੇਰੇ ਗੋਡਿਆਂ ਦੀ ਦਵਾਈ ਚੱਲਦੀ ਸੀਗੀ, ਤਾਂ ਮੈਂ ਦੇਸੀ ਦਵਾਈ ਖਾਂਦਾ ਤੇ ਉਹ ਡਾਕਟਰ ਸਾਹਿਬ ਨੂੰ ਮਿਲਣਾ ਸੀਗਾ, ਤੇ ਇੱਥੇ ਆਉਣ ਤੇ ਪਤਾ ਲੱਗਾ ਵੀ ਛੁੱਟੀ ਹੈਗੀ ਹੈ।
ਛੁੱਟੀ ਕਿ
ਛੁੱਟੀ ਕਿ ਹੜਤਾਲ ਆ ਕਹਿੰਦੇ।
ਅੱਛਾ ਜੀ। ਹਾਂ। ਇਹਨਾਂ ਨੇ ਦੱਸਿਆ ਕਾਹਤੋਂ ਹੜਤਾਲ?
ਹੜਤਾਲ ਬਾਰੇ ਨਹੀਂ ਦੱਸਿਆ ਵੀ ਕਾਹਤੋਂ ਹੜਤਾਲ ਆ, ਉੱਦਾਂ ਕਹਿੰਦੇ ਵੀ ਅੱਜ ਹੜਤਾਲ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੋਈ ਹੈਗੀ ਤਾਂ ਬੈਠ ਕੇ ਸਮਝਾ ਲੈਣ, ਤੇ ਬਾਕੀ ਜਿਹੜੇ ਆਏ ਕਸਟਮਰ ਉਹਨਾਂ ਨੂੰ ਤਾਂ ਪ੍ਰੋਬਲਮ ਹੈ ਨਾ, ਜਿਹੜਾ ਕੋਈ ਦੁਖੀ ਆ ਉਹ ਤਾਂ ਦੁਖੀ ਆਉਂਦਾ ਨਾ, ਉਹਨੂੰ ਤਾਂ ਦਵਾਈ ਮਿਲਣੀ ਚਾਹੀਦੀ ਆ।
ਤੁਹਾਨੂੰ ਪਤਾ ਕਿ ਕਲਕੱਤਾ ਦੇ ਵਿੱਚ ਇੱਕ ਘਟਨਾ ਹੋਈ ਸੀ, ਉਸ ਤੋਂ ਬਾਅਦ ਜਿਹੜੀ ਹੜਤਾਲ ਕੀਤੀ ਗਈ ਡਾਕਟਰਾਂ
ਇਹਦੇ ਬਾਰੇ ਕੋਈ ਪਤਾ ਨਹੀਂ, ਜਾਣਕਾਰੀ ਨਹੀਂ ਹੈਗੀ।
ਆਂਟੀ, ਕੀ ਨਾਮ ਜੀ?
ਬਲਵੀਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਬਲੰਦੇ।
ਅੱਜ ਸਿਵਲ ਹਸਪੀਟਲ ਦੇ ਵਿੱਚ ਕੀ ਕਹਿ ਰਹੇ?
ਉਹ ਬੰਦ ਹੈ ਅੱਜ।
ਕੀ ਕਾਰਨ ਕੀ, ਇਹਨਾਂ ਨੇ ਦੱਸਿਆ ਕੁਛ? ਤੇ ਕੋਈ ਪਹਿਲਾਂ ਪਤਾ ਸੀ ਤੁਹਾਨੂੰ ਕਿ ਇੱਥੇ ਹੜਤਾਲ ਚੱਲ ਰਹੀ ਹੈਗੀ ਹੈ?
ਨਹੀਂ, ਮੈਨੂੰ ਫਗਵਾੜੇ ਵੱਲੋਂ ਆਈ ਸੀਗੀ ਰੱਖੜੀਆਂ ਬੰਨ੍ਹਣ।
ਅੱਛਾ ਜੀ।
ਮੈਨੂੰ ਪਤਾ ਨਹੀਂ ਸੀ ਕਿ ਉਹ
ਤੇ ਕੀ ਪ੍ਰੋਬਲਮ ਕੀ ਸੀਗੀ?
ਮੇਰਾ ਲੱਕ ਦੁਖਦਾ ਸੀ, ਗੋਡਾ, ਲੱਤ ਸਾਰੀ ਦਰਦ।
ਠੀਕ। ਕਲਕੱਤਾ ਦੇ ਵਿੱਚ ਇੱਕ ਘਟਨਾ ਹੋਈ, ਜਿਸ ਦੇ ਵਿੱਚ ਇੱਕ ਫੀਮੇਲ ਡਾਕਟਰ ਜਿਹੜੇ ਸਨ, ਉਹਨਾਂ ਦੇ ਨਾਲ ਪਹਿਲਾਂ ਰੇਪ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ। ਉਸ ਦਾ ਅਸਰ ਜਿਹੜਾ ਹੈਗਾ ਪੂਰੇ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਅੱਜ ਜੇਕਰ ਗੱਲ ਕਰੀਏ, ਨਕੋਦਰ ਦੇ ਵਿੱਚ ਡਾਕਟਰਾਂ ਵੱਲੋਂ OPD ਬੰਦ ਕਰਕੇ ਜਿਹੜੀ ਹੜਤਾਲ ਕੀਤੀ ਜਾ ਰਹੀ ਹੈਗੀ ਆ, ਜਿਸ ਕਰਕੇ ਕਈ ਪੇਸ਼ੈਂਟ ਜਿਹੜੇ ਹੈਗੇ ਆ ਇੱਥੋਂ ਵਾਪਸ ਵੀ ਮੁੜ ਰਹੇ ਨੇ ਦਵਾਈ ਤੋਂ ਦੁੱਖੋਂ। ਡਾਕਟਰ ਸਾਹਿਬ, ਜੇਕਰ ਗੱਲ ਕਰੀਏ, ਕਲਕੱਤਾ ਦੇ ਵਿੱਚ ਇੱਕ ਘਟਨਾ ਹੋਈ, ਅੱਜ ਜੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਵੀ ਉਸ ਚੀਜ਼ ਦਾ ਅਸਰ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਇਹ ਨਕੋਦਰ ਹੀ ਨਹੀਂ, ਪੂਰੇ ਪੰਜਾਬ ਦੇ ਜਿੰਨੇ ਵੀ ਸਿਵਲ ਹਸਪੀਟਲਸ ਨੇ, ਸਾਡੀ ਐਸੋਸੀਏਸ਼ਨ PCMS association ਵੱਲੋਂ ਇੱਕ ਕਾਲ ਦਿੱਤੀ ਗਈ ਹੈ ਕਿ 24 ਆਵਰ ਅਸੀਂ OPD shutdown ਰੱਖਾਂਗੇ as a sign of protest। ਜੋ ਵੀ ਕੋਲਕਾਤਾ ਦਾ ਇਨਸੀਡੈਂਟ ਹੋਇਆ ਹੈ, ਇੱਕ ਫੀਮੇਲ ਲੇਡੀ ਡਾਕਟਰ ਦਾ, ਔਨ ਡਿਊਟੀ ਡਾਕਟਰ ਦਾ ਬੜੀ ਬੇਰਹਿਮੀ ਨਾਲ ਰੇਪ ਐਂਡ ਮਰਡਰ ਕੀਤਾ ਗਿਆ ਹੈ ਤੇ as a sign of protest ਅਸੀਂ ਸਿਰਫ OPD shutdown ਕਰ ਰਹੇ ਹਾਂ, ਐਮਰਜੈਂਸੀ ਸਾਡੀਆਂ ਚੱਲ ਰਹੀਆਂ।
ਜੇ ਗੱਲ ਕਰੀਏ ਡਾਕਟਰ ਸਾਹਿਬ, ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਆਪਾਂ ਦੇਖਦੇ ਹਾਂ, ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਬਿਲਕੁਲ, ਇਹ ਇਨਸੀਡੈਂਟ ਬੜੇ ਪਹਿਲਾਂ ਵੀ ਹੁੰਦੇ ਆਏ ਰਹੇ ਨੇ, ਹੁਣ ਵੀ ਹੋ ਰਹੇ ਨੇ। ਇਸ ਲਈ ਸਾਡੀ ਡਿਮਾਂਡ ਇੱਕ ਹੈ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਹੀ ਇੱਕ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਤਾਂ ਕਿ ਜਿਹੜਾ ਸਾਰੇ ਦੇਸ਼ ਦੇ ਵਿੱਚ ਹਸਪੀਟਲਸ ਤੇ ਲਾਗੂ ਹੋਵੇ, ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਹੀ ਨਾ ਸਕੇ। ਲੋਕਾਂ ਦੇ ਮਨ ਵਿੱਚ, ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਮਨ ਵਿੱਚ ਡਰ ਹੋਵੇ ਕਿ ਅਗਰ ਸਜ਼ਾ ਸਾਨੂੰ ਸਖਤ ਮਿਲੇਗੀ ਤਾਂ ਉਹ ਇਸ ਤਰ੍ਹਾਂ ਕਰਨਗੇ ਹੀ ਨਹੀਂ।
ਪਰ ਇਸ ਘਟਨਾ ਨੂੰ ਲੈ ਕੇ ਜਿਹੜਾ ਹੈਗਾ ਸੈਂਟਰ ਸਰਕਾਰ ਵੱਲੋਂ CBI ਨੂੰ ਇਹ ਜਾਂਚ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਸ ਮਾਮਲੇ ਨੂੰ?
ਹਾਂਜੀ, ਬਿਲਕੁਲ CBI ਨੂੰ ਦਿੱਤੀ ਗਈ ਹੈ, ਪਰ ਡਿਮਾਂਡ ਹੈ ਕਿ ਐਕਟ ਜ਼ਰੂਰ ਹੋਣਾ ਚਾਹੀਦਾ ਹੈ। ਬਾਅਦ 'ਚ ਹੋਣ ਨਾਲੋਂ ਪਹਿਲਾਂ ਹੀ ਅਗਰ ਹੋਵੇ ਤਾਂ ਬੈਟਰ ਹੈ।
ਕਿਉਂਕਿ ਪੰਜਾਬ ਦੇ ਵਿੱਚ ਹਰ ਹਸਪੀਟਲ ਦੇ ਵਿੱਚ ਜਿਹੜੀਆਂ ਫੀਮੇਲ ਡਾਕਟਰ ਹੈਗੀਆਂ ਆ, ਪਰ ਸੁਰੱਖਿਆ ਦੇ ਪ੍ਰਬੰਧ ਆਪਾਂ ਦੇਖੀਏ ਤਾਂ ਬਿਲਕੁਲ ਜ਼ੀਰੋ ਹੈਗੇ ਆ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ, ਸਾਡੇ ਵੀ ਕਾਫੀ ਇੱਥੇ ਫੀਮੇਲ ਡਾਕਟਰਸ ਨੇ, ਫੀਮੇਲ ਸਟਾਫ ਨਰਸਿਸ ਨੇ, ਰਾਤ ਨੂੰ ਬਿਲਕੁਲ ਉਹ ਇਸ ਤਰ੍ਹਾਂ ਦਾ ਅਗਰ ਕੇਸ ਹੋਣਗੇ ਤਾਂ ਅਨਸੇਫ ਹੀ ਫੀਲ ਕਰਨਗੀਆਂ ਡਿਊਟੀ ਦੇ ਉੱਤੇ।
ਕਿਉਂਕਿ ਸਿਵਲ ਬਿਲਕੁਲ, ਜੇਕਰ ਸਿਵਲ ਹਸਪੀਟਲ ਦੀ ਗੱਲ ਕਰੀਏ, ਸਿਵਲ ਹਸਪੀਟਲ ਦੇ ਨਾਲ ਹੀ ਜਿਹੜੇ ਹੈਗੇ ਆ ਨਸ਼ਾ ਛੁਡਾਊ ਕੇਂਦਰ ਬਣਾ ਦਿੱਤੇ ਗਏ, ਉਸ ਦੇ ਵਿੱਚ ਵੀ ਜਿਹੜੇ ਕਾਫੀ ਸ਼ਰਾਰਤੀ ਅਨਸਰ ਆਉਂਦੇ ਆ, ਕਈ ਵਾਰੀ ਲੜਾਈਆਂ ਵੀ ਦੇਖਣ ਨੂੰ ਮਿਲਦੀਆਂ।
ਉਹ ਵੀ ਕਿਸੇ ਦੀ ਧੀ ਭੈਣ ਹੈ।
ਆਪਾਂ ਨਕੋਦਰ ਦੀ ਗੱਲ ਹੀ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਆ ਇਸ ਚੀਜ਼ ਨੂੰ?
ਹਾਂਜੀ, ਪ੍ਰਸ਼ਾਸਨ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਹੈ। ਆਮ ਲੋਕ ਜਿਹੜੇ ਦਵਾਈ ਲੈਣ ਆਉਂਦੇ ਨੇ, ਉਹ ਵੀ ਬੜੇ ਪਰੇਸ਼ਾਨ ਹੁੰਦੇ ਨੇ। ਕਿਸੇ ਦਾ ਮੋਬਾਈਲ ਚੋਰੀ ਹੋ ਜਾਂਦਾ, ਕਿਸੇ ਦਾ ਬਾਈਕ, ਮੋਟਰਸਾਈਕਲ ਚੋਰੀ ਹੋ ਜਾਂਦਾ। ਸੋ ਥੋੜਾ ਜਿਹਾ ਅਗਰ ਸਾਈਡ ਤੇ ਥੋੜਾ ਜਿਹਾ ਦੂਰ ਹੋਵੇ ਸਿਵਲ ਹਸਪੀਟਲ ਤੋਂ, ਸ਼ਾਇਦ ਠੀਕ ਰਹੇਗਾ ਇਹ।
ਰਾਤ ਦੀ ਗੱਲ ਕਰੀਏ, ਰਾਤ ਨੂੰ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਸੁਰੱਖਿਆ ਤਾਂ ਬਿਲਕੁਲ ਨਹੀਂ ਹੈ। ਸਾਡੀ ਇਹੀ ਡਿਮਾਂਡ ਹੈ ਕਿ ਐਟਲੀਸਟ ਜਿੱਥੇ ਮੈਡੀਕਲ ਲੀਗਲ ਕੰਮ ਹੁੰਦਾ ਹੈ, ਵੱਡੇ ਹਸਪੀਟਲਸ ਨੇ, ਉੱਥੇ ਪੁਲਿਸ ਪੋਸਟ ਜਾਂ ਪੁਲਿਸ ਪਰਸਨਲ ਜ਼ਰੂਰ ਰਾਤ ਨੂੰ ਡਿਪਿਊਟ ਹੋਣਾ ਚਾਹੀਦਾ ਹੈ।
ਚਾਹੇ ਆਪਾਂ ਗੱਲ ਕਰੀਏ ਨਕੋਦਰ ਦੀ, ਚਾਹੇ ਪੰਜਾਬ ਦੀ ਗੱਲ ਕਰੀਏ, ਰਾਤ ਦੇ ਸਮੇਂ ਸੀਸੀਟੀਵੀ ਕੈਮਰੇ ਜ਼ਰੂਰ ਲੱਗੇ ਹੁੰਦੇ ਆ, ਕਈ ਵਾਰੀ ਤੋੜ ਭੰਨਾਂ ਵੀ ਹੁੰਦੀਆਂ ਹੈਗੀਆਂ, ਕਈ ਸ਼ਰਾਰਤੀ ਅਨਸਰ ਆ ਗਏ ਆ, ਕਿਸੇ ਵੇਲੇ ਕੋਈ ਇਸ ਤਰ੍ਹਾਂ ਦਾ ਘਟਨਾ ਹੋ ਜਾਂਦੀ ਆ, ਡਾਕਟਰ ਕੋਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ ਜਾਂ ਕਿਸ ਤਰ੍ਹਾਂ ਦੀ ਵੀ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਕਾਫੀ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਗਰਮ ਵੀ ਦਿਖਾਈ ਦਿੱਤੇ ਹੈਗੇ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ?
ਹਾਂਜੀ, ਬਿਲਕੁਲ, ਰਾਤ ਨੂੰ ਬੜੇ ਸਾਡੇ ਕੋਲ ਇਸ ਤਰ੍ਹਾਂ ਦੇ ਕੇਸ ਆਉਂਦੇ ਨੇ, ਕੁਝ ਲੜਾਈ ਦੇ ਕੇਸ ਆ ਜਾਂਦੇ ਨੇ, ਕਈਆਂ ਨੇ ਸ਼ਰਾਬ ਪੀਤੀ ਹੁੰਦੀ ਹੈ, ਉਹ ਗਰਮੀ ਦੇ ਵਿੱਚ ਆ ਕੇ ਤੋੜ ਭੰਨ ਕਰਦੇ ਨੇ, ਡਾਕਟਰਸ ਨਾਲ, ਸਟਾਫ ਨਾਲ ਮਿਸਬਿਹੇਵ ਕਰਦੇ ਨੇ। ਪਰ ਇੱਕ ਵਾਰੀ ਤੇ ਔਨ ਡਿਊਟੀ ਸਟਾਫ the harassment ਹੋ ਹੀ ਜਾਂਦੀ ਹੈ। ਅਗਰ ਤੁਸੀਂ ਸਵੇਰੇ ਕੁਝ ਐਕਸ਼ਨ ਲੈ ਵੀ ਲਓਗੇ, ਉਹ ਪਹਿਲਾਂ ਹੀ ਇਸ ਤਰ੍ਹਾਂ ਦਾ ਕੋਈ ਐਕਟ ਹੋਵੇ ਤਾਂ ਜਾਂ ਲੋਕਾਂ ਨੂੰ ਵੀ ਅਵੇਅਰਨੈਸ ਹੋਣੀ ਚਾਹੀਦੀ ਹੈ, ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ। ਤੁਸੀਂ ਡਾਕਟਰ ਕੋਲ ਇਲਾਜ ਕਰਵਾਉਣ ਆਏ ਹੋ, ਉਹਦੀ ਗੱਲ ਸੁਣੋ, ਸਮਝੋ, ਮਿਸਬਿਹੇਵ ਕਰਨ ਦੀ ਤਾਂ ਕੋਈ ਲੋੜ ਹੀ ਨਹੀਂ ਹੈ।
ਹੁਣ ਪੰਜਾਬ ਸਰਕਾਰ ਤੋਂ ਆਪਾਂ ਕੀ ਮੰਗ ਕਰਦੇ ਹੈਗੇ ਆ?
ਸਾਡੀ ਇਹੀ ਮੰਗ ਹੈ ਕਿ ਔਰ ਰਾਤ ਨੂੰ ਐਟਲੀਸਟ ਤਾਂ ਘੱਟੋ ਘੱਟ ਪੁਲਿਸ ਪੋਸਟ ਜਾਂ ਪੁਲਿਸ ਪਰਸਨਲ ਜ਼ਰੂਰ ਇੱਥੇ ਕੋਈ ਨਾ ਕੋਈ ਚਾਹੀਦਾ ਤਾਂ ਕਿ ਫੀਮੇਲ ਸਟਾਫ ਨੂੰ ਸੇਫ ਫੀਲ ਹੋਵੇ।
ਜੇ ਆਪਾਂ ਨਸ਼ਾ ਛੁਡਾਊ ਕੇਂਦਰ ਦੀ ਗੱਲ ਕਰੀਏ, ਨਸ਼ਾ ਛੁਡਾਊ ਕੇਂਦਰ ਤੇ ਜਦੋਂ ਪੇਸ਼ੈਂਟ ਆਉਂਦੇ ਹੈਗੇ ਆ, ਉਦੋਂ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਆਉਂਦਾ ਜਾਂ ਨਹੀਂ ਆਉਂਦਾ?
ਨਹੀਂ, ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ।
ਕਿਉਂਕਿ ਉੱਧਰ ਵੀ ਲੇਡੀਜ਼ ਫੀਮੇਲ ਡਾਕਟਰ ਹੈਗੇ ਆ।
ਹਾਂਜੀ।
ਤੇ ਫਿਰ ਵੀ ਜਿਹੜਾ ਹੈਗਾ ਪਹਿਲਾਂ ਐਸਐਮਓ ਰੁਪਿੰਦਰ ਕੌਰ ਜੀ ਸੀਗੇ, ਉਹਨਾਂ ਵੱਲੋਂ ਲਗਾਤਾਰ ਪੁਲਿਸ ਨੂੰ ਕਿਹਾ ਜਾਂਦਾ ਸੀਗਾ, ਫਿਰ ਇੱਥੇ ਪੁਲਿਸ ਮੁਲਾਜ਼ਮ ਲਾਏ ਵੀ ਜਾਂਦੇ ਸੀਗੇ, ਪਰ ਹੁਣ ਫਿਰ ਦੇਖਣ ਚ ਆਉਂਦਾ ਕਿ ਕਦੀ ਵੀ ਮੁਲਾਜ਼ਮ ਅਸੀਂ ਨਹੀਂ ਦੇਖੇ ਹੈਗੇ।
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਉਹ ਬਿਲਕੁਲ ਇੱਕ ਹੋਣਾ ਚਾਹੀਦਾ ਜਿਹੜਾ ਸਵੇਰੇ 8 ਤੋਂ 2 ਹੀ, ਕਿਉਂਕਿ ਸਾਡਾ ਤਾਂ ਸੈਂਟਰ ਚੱਲਦਾ ਹੈ, ਨਸ਼ਾ ਛੁਡਾਊ ਕੇਂਦਰ, ਉਦੋਂ ਤੱਕ ਉਸ ਸਾਈਡ ਦਾ ਜਿਹੜਾ ਨਸ਼ਾ ਛੁਡਾਊ ਕੇਂਦਰ, ਉੱਥੇ ਜ਼ਰੂਰ ਇੱਕ ਪੁਲਿਸ ਪਰਸਨਲ ਚਾਹੀਦਾ।
ਡਾਕਟਰ ਸਾਹਿਬ, ਅੱਜ ਕੁਝ ਪੇਸ਼ੈਂਟ ਜਿਹੜੇ ਹੈਗੇ ਆ ਉਹ ਪਰੇਸ਼ਾਨ ਵੀ ਹੋ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹਨੂੰ ਐਜ਼ ਏ ਮਤਲਬ ਇੱਕ ਡਾਕਟਰ ਦਾ ਮਾਮਲਾ ਹੀ ਨਾ ਜੋੜੋ। ਇੱਕ ਔਰਤ ਦਾ ਰੇਪ ਅਤੇ ਮਰਡਰ ਹੋਇਆ ਹੈ, ਸੋ ਇਹਨੂੰ as a sign of protest ਸਾਡੀ ਹੈਲਪ ਕਰੋ।
ਇਹ ਸਨ ਡਾਕਟਰ ਜਸਦੀਪ, ਜਿਨ੍ਹਾਂ ਵੱਲੋਂ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਗਈ ਕਿ ਇਹਨਾਂ ਹਸਪੀਟਲਾਂ ਨੂੰ ਜਿਹੜਾ ਸੁਰੱਖਿਆ ਦਿੱਤੀ ਜਾਵੇ, ਪੁਲਿਸ ਪ੍ਰਸ਼ਾਸਨ ਦਾ ਜਿਹੜਾ ਇੱਥੇ ਹਸਪੀਟਲਾਂ ਦੇ ਵਿੱਚ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸੇ ਵੀ ਡਾਕਟਰ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਘਟੇ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।